ਘਰਾਂ ਦੇ ਮਾਹੌਲ ਵਧੀਆ ਕਰ ਲਓ। ਕਿਤੇ ਰੱਬ ਵੱਖਰਾ ਨਹੀਂ ਹੈਗਾ, ਰੱਬ ਤੁਹਾਡੇ ਘਰੇ ਹੀ ਆ। ਪਰਿਵਾਰਾਂ 'ਚ ਰੱਬ ਵੇਖੋ, ਆਪਣੀਆਂ ਧੀਆਂ 'ਚ ਰੱਬ ਵੇਖੋ, ਆਪਣੇ ਪਰਿਵਾਰਾਂ 'ਚ। ਤੇ ਜਦੋਂ ਤੁਹਾਡੇ ਪਰਿਵਾਰ ਸਵਰਗ ਬਣ ਗਏ ਨਾ, ਮਾਫ ਕਰਨਾ, ਫਿਰ ਤੁਹਾਨੂੰ ਕੋਈ ਬੰਦਾ ਕਹੂਗਾ ਨਾ ਅੱਗੇ ਸਵਰਗ ਹੈਗਾ, ਤੇ ਵਧੀਆ ਪਰਿਵਾਰ ਵਾਲਾ ਕਹੂਗਾ ਜੇ ਸੱਚੀ ਸਵਰਗ ਹੈਗਾ ਨਾ, ਸਾਡੇ ਟੱਬਰ ਨਾਲੋਂ ਵਧੀਆ ਸਵਰਗ ਨਹੀਂ ਹੋ ਸਕਦਾ। ਤੇ ਜਿੱਥੇ ਬਣਦੀ ਨਹੀਂ ਨਾ, ਉਹਨੂੰ ਕੋਈ ਕਵੇ ਨਾ ਅੱਗੇ ਨਰਕ ਵਾ, ਉਹ ਕਹੇਗਾ ਜੇ ਸੱਚੀ ਨਰਕ ਹੋਇਆ ਨਾ, ਸਾਡੇ ਟੱਬਰ ਨਾਲੋਂ ਵਧੀ- ਮਾੜਾ ਨਰਕ ਤੇ ਨਹੀਂ ਹੋਣਾ। ਉਹ ਇਹਦੇ ਨਾਲੋਂ, ਬੋਲੋ ਜੀ, ਮਾੜਾ ਤੇ ਨਹੀਂ ਹੋਣਾ, ਚੰਗਾ ਹੀ ਹੋਊ ਥੋੜਾ ਜਿਹਾ। ਵੀ ਅਸੀਂ ਤਾਂ ਦਿਨ ਕੱਟੀਆਂ ਕਰ ਰਹੇ ਹਾਂ। ਮਾਹੌਲ ਵਧੀਆ ਬਣਾਓ। ਆ ਧਾਗੇ, ਤਵੀਤ, ਜੰਤਰ ਮੰਤਰ ਕਿਸੇ ਬਾਬੇ ਕੋਲ ਕੱਖ ਨਹੀਂ ਹੈਗਾ, ਮਾਫ ਕਰਨਾ। ਆ ਜਿਹੜੇ ਲੋਕੀ ਤੁਰੇ ਫਿਰਦੇ ਨਾ ਧਾਗੇ ਲੈਣ, ਕੋਈ ਕਾਲਾ ਇਲਮ ਲੈਣ ਜਾਂਦਾ, ਕੋਈ ਤਵੀਤ ਲੈਣ ਜਾਂਦਾ, ਕੋਈ ਬਾਬੇ ਕੋਲ ਬੋਤਲ ਪਾਣੀ ਦੀ ਲੈਣ ਜਾਂਦਾ, ਕੋਈ ਇੱਦਾਂ। ਕਿੱਥੇ ਤੁਰੇ ਫਿਰਦੇ ਅਸੀਂ? ਕਿਉਂ ਸਮਾਂ ਬਰਬਾਦ ਕਰਦੇ ਹਾਂ? ਆਪਣੇ ਘਰਾਂ ਦੇ ਮਸਲੇ ਖੁਦ ਆਪ ਹੱਲ ਕਰੋ, ਅਸੀਸਾਂ ਲਓ ਆਪਣੇ ਵੱਡਿਆਂ ਦੀਆਂ। ਤੇ ਵੱਡਿਆਂ ਦਾ ਫਰਜ਼ ਬਣਦਾ ਕੋਈ ਚੰਗਾ ਬੀਜ ਬੀਜ ਜਾਓ। ਬੜੇ ਹਾਲਾਤ ਬੁਰੇ ਨੇ, ਬਿਰਧ ਆਸ਼ਰਮਾਂ 'ਚ ਬਜ਼ੁਰਗ ਧੱਕੇ ਪਏ ਖਾਂਦੇ ਨੇ। ਤੇ ਮੈਂ ਬੇਨਤੀ ਕਰਦਾ ਹੁੰਨਾ, ਜੇ ਤੁਸੀਂ ਨੂੰਹਾਂ ਨਾਲ ਇਦਾਂ ਵਿਹਾਰ ਕਰੋਗੇ, ਤੁਹਾਡੀਆਂ ਧੀਆਂ ਨਾਲ ਅਗਲੇ ਵਿਹਾਰ ਮਾੜਾ ਕਰਨਗੇ। ਆਪਣੇ।